ਪੰਚਾਇਤੀ ਚੋਣਾਂ ਲਈ ਪੰਚਾਂ ਤੇ ਸਰਪੰਚਾਂ ਦੇ ਨਾਮਜ਼ਦਗੀ ਪੱਤਰ ਇੱਕ ਤਾਂ ਰੱਦ ਹੋਣ ਦੇ ਵਿਰੋਧ ਲੱਗ ਰਹੇ ਨੇ ਕਿ ਸਿਆਸੀ ਸੱਤਾ ਧਿਰ ਦੇ ਵੱਲੋਂ ਜਿਹੜੀ ਹੈ ਲਗਾਤਾਰ ਧੱਕੇਸ਼ਾਹੀ ਦੇ ਨਾਲ ਇਹ ਰੱਦ ਕਰਵਾਏ ਜਾ ਰਹੇ ਨੇ ਕਾਗਜ਼। ਪਰ ਜਲਾਲਾਬਾਦ ਦਾ ਇੱਕ ਬਲਾਕ ਦਾ ਮਸਲਾ ਹੈ, ਜਿੱਥੇ ਇੱਕ ਪਿੰਡ ਦੇ ਵਿੱਚ ਇੱਕ ਵਿਰੋਧੀ ਧਿਰ ਦੇ ਪੰਚਾਂ ਦੇ, ਸਰਪੰਚਾਂ ਦੇ ਸਭ ਦੇ ਕਾਗਜ਼ ਰੱਦ ਕਰਵਾਉਣੇ ਤਾਂ ਦੂਰ ਦੀ ਗੱਲ, ਜਮ੍ਹਾਂ ਤੱਕ ਨਹੀਂ ਹੋਣ ਦਿੱਤੇ ਗਏ। ਤੇ ਕਾਗਜ਼ ਖੋਏ ਕਿਸ ਨੇ, ਇਲਜ਼ਾਮ ਕਿਸ ਦੇ ਉੱਤੇ ਲੱਗੇ ਨੇ? ਜਲਾਲਾਬਾਦ ਦੇ ਡੀਐਸਪੀ ਦੇ ਉੱਤੇ। ਇਸ ਦੇ ਸੰਬੰਧੀ ਇੱਕ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਨੂੰ ਸ਼ਿਕਾਇਤ ਭੇਜ ਦਿੱਤੀ ਗਈ ਹੈ ਸੰਬੰਧਿਤ ਪੀੜਤਾਂ ਦੇ ਵੱਲੋਂ, ਵਿਅਕਤੀਆਂ ਦੇ ਵੱਲੋਂ ਜਿਨ੍ਹਾਂ ਦੇ ਕਾਗਜ਼ ਖੋਹ ਲਏ ਗਏ, ਫਾਈਲਾਂ ਖੋਹ ਲਈਆਂ ਗਈਆਂ, ਤੇ ਇੱਕ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਸ ਦੀ ਸ਼ਿਕਾਇਤ ਬਕਾਇਦਾ ਤੌਰ ਦੇ ਉੱਤੇ ਭੇਜੀ ਗਈ ਹੈ। ਤੇ ਮਾਮਲਾ ਤੀਜੇ ਦਿਨ ਪੁੱਜ ਗਿਆ। ਤੀਜੇ ਦਿਨ ਵੀ ਜਲਾਲਾਬਾਦ ਦਾ ਬੱਤੀਆਂ ਵਾਲੇ ਚੌਂਕ ਦੇ ਵਿੱਚ ਧਰਨਾ ਜਾਰੀ ਹੈ, ਚੱਕਾ ਜਾਮ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਵੱਖ-ਵੱਖ ਲੋਕਾਂ ਨੇ ਉੱਥੇ ਜਿਹੜੇ ਰੋਸ ਪ੍ਰਦਰਸ਼ਨ ਕਰ ਰਹੇ ਨੇ, ਜਿਸ ਦੇ ਵਿੱਚ ਭਾਰਤੀ ਕਮਿਊਨਿਸਟ ਪਾਰਟੀ ਦੇ ਆਗੂ ਵੀ ਮੌਜੂਦ ਨੇ, ਹੋਰ ਵੱਖ-ਵੱਖ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਦੀਆਂ ਪਾਰਟੀਆਂ ਨਾਲ ਸੰਬੰਧਿਤ ਵਿਅਕਤੀ ਨੇ, ਜਿਹੜੇ ਆਗੂ ਨੇ, ਵਰਕਰ ਨੇ, ਉਹ ਵੀ ਉਸ ਧਰਨੇ ਵਿੱਚ ਸ਼ਾਮਲ ਨੇ। ਇੱਥੋਂ ਤੱਕ ਕਿ ਅਬੋਹਰ ਦੇ ਵਿਧਾਇਕ ਸੰਦੀਪ ਜਾਖੜ ਨੇ ਵੀ ਉਸ ਧਰਨੇ ਵਿੱਚ ਸ਼ਮੂਲੀਅਤ ਕੀਤੀ ਕਿ ਲਗਾਤਾਰ ਧੱਕੇਸ਼ਾਹੀ ਕਿਉਂ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਕਿਸ ਨੇ ਕੀ ਬਿਆਨ ਦਿੱਤਾ ਉਹ ਵੀ ਸਾਂਝੀ ਕਰਾਂਗੇ, ਪਰ ਜਿਹੜੀ ਸ਼ਿਕਾਇਤ ਭੇਜੀ ਗਈ ਹੈ ਸਟੇਟ ਇਲੈਕਸ਼ਨ ਕਮਿਸ਼ਨ ਨੂੰ, ਉਸ ਦਾ ਵੇਰਵਾ ਸਾਂਝਾ ਕਰ ਦਿੰਦੇ ਹਾਂ, ਜਿਸ ਦੇ ਵਿੱਚ ਬਕਾਇਦਾ ਲਿਖਿਆ ਗਿਆ ਕਿ ਡੀਐਸਪੀ ਜਲਾਲਾਬਾਦ ਜਤਿੰਦਰ ਸਿੰਘ ਗਿੱਲ ਵੱਲੋਂ ਨੋਮੀਨੇਸ਼ਨ ਪੇਪਰ ਖੋਹ ਕੇ ਆਪਣੀ ਗੱਡੀ ਵਿੱਚ ਰੱਖ ਕੇ ਆਪਣੇ ਨਾਲ ਲਿਜਾਉਣ ਸੰਬੰਧੀ ਤੇ ਮੈਨੂੰ ਨੋਮੀਨੇਸ਼ਨ ਪੇਪਰ ਭਰਨ ਲਈ ਇਜਾਜ਼ਤ ਦੇਣ ਸੰਬੰਧੀ ਇਸ ਸੰਬੰਧੀ ਇੱਕ ਸ਼ਿਕਾਇਤ ਕੀਤੀ ਗਈ ਹੈ ਕਿ ਅਸੀਂ ਪਿਆਰੋ ਬਾਈ ਪਤਨੀ ਬਲਵੀਰ ਸਿੰਘ, ਬਿਮਲਾ ਰਾਣੀ ਪਤਨੀ ਅਵਤਾਰ ਸਿੰਘ, ਦੋਨੋਂ ਸਰਪੰਚੀ ਦੇ ਉਮੀਦਵਾਰ, ਮਲਕੀਤ ਸਿੰਘ ਪੁੱਤਰ ਕਰਤਾਰ ਸਿੰਘ, ਜਸਵੰਤ ਸਿੰਘ ਪੁੱਤਰ ਲਾਭ ਸਿੰਘ, ਸੁਰਿੰਦਰ ਸਿੰਘ ਪੁੱਤਰ ਮੱਲ ਸਿੰਘ, ਬਾਜ ਸਿੰਘ ਪੁੱਤਰ ਮਾਫੀ ਮਾਛੀ ਸਿੰਘ, ਸੁਰਜੀਤ ਸਿੰਘ ਪੁੱਤਰ ਬਾਜ ਸਿੰਘ, ਇਸੇ ਤਰ੍ਹਾਂ ਰਾਮ ਸਿੰਘ ਪੁੱਤਰ ਚੇਤਰ ਸਿੰਘ, ਰਕੇਸ਼ ਸਿੰਘ ਪੁੱਤਰ ਕਰਤਾਰ ਸਿੰਘ, ਅਨੀਤਾ ਰਾਣੀ ਪਤਨੀ ਭਜਨ ਸਿੰਘ, ਸੋਮਾ ਰਾਣੀ ਪਤਨੀ ਹਰਮੇਸ਼ ਸਿੰਘ, ਰਾਣੋ ਬਾਈ ਪਤਨੀ ਕਾਲਾ ਸਿੰਘ, ਕਰਮਪ੍ਰੀਤ ਕੌਰ ਪਤਨੀ ਬਲਵਿੰਦਰ ਸਿੰਘ, ਉਕਤ ਸਾਰੇ ਪੰਚ ਦੇ ਉਮੀਦਵਾਰ ਸਨ। ਇਹਨਾਂ ਦੇ ਵੱਲੋਂ ਇੱਕ ਸਾਂਝੀ ਸ਼ਿਕਾਇਤ ਦਿੱਤੀ ਗਈ, ਜਿਹੜੇ ਕਿ ਪਿੰਡ ਚੱਕ ਸੋਹਣਾ ਸਾਂਦੜ ਨਾਲ ਸੰਬੰਧਿਤ ਨੇ, ਤਹਿਸੀਲ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਅਸੀਂ ਆਪਣੇ ਨੋਮੀਨੇਸ਼ਨ ਪੇਪਰ ਦੀਆਂ ਫਾਈਲਾਂ ਲੈ ਕੇ ਨੋਮੀਨੇਸ਼ਨ ਦੇ ਸੈਂਟਰ ਅੰਦਰ ਆਰਓ ਕਮਰੇ ਦੇ ਬਿਲਕੁਲ ਕੋਲ ਬਾਹਰ ਖੜੇ ਸੀ। ਸਾਡੇ ਪਿੰਡ ਦੇ ਹੀ ਮਹਿੰਦਰ ਸਿੰਘ ਪੁੱਤਰ ਸ਼੍ਰੀ ਫੌਜਾ ਸਿੰਘ, ਸ਼ਿੰਦਰ ਕੌਰ ਪਤਨੀ ਮਹਿੰਦਰ ਸਿੰਘ, ਅਰਸ਼ਦੀਪ ਪਤਨੀ ਰਾਜ ਸਿੰਘ ਆ ਕੇ ਸਾਡੇ ਗਲ ਪੈ ਗਏ ਤੇ ਮੌਕੇ ਤੇ ਡੀਐਸਪੀ ਜਲਾਲਾਬਾਦ ਜਤਿੰਦਰ ਸਿੰਘ ਸਾਡੇ ਕੋਲ ਆ ਕੇ ਸਾਡੀਆਂ ਨੋਮੀਨੇਸ਼ਨ ਵਾਲੀਆਂ ਫਾਈਲਾਂ ਸਾਡੇ ਕੋਲ ਖੋਹ ਲਈਆਂ ਤੇ ਸਾਡੇ ਉੱਤੇ ਵਾਰ-ਵਾਰ ਮਿੰਨਤਾਂ ਤਰਲੇ ਕਰਨ ਤੋਂ ਬਾਅਦ ਵੀ ਉਸਨੇ ਸਾਡੀਆਂ ਫਾਈਲਾਂ ਵਾਪਸ ਨਹੀਂ ਕੀਤੀਆਂ। ਇਸ ਸਬੰਧ ਵਿੱਚ ਅਸੀਂ ਮੌਕੇ ਤੇ ਚੋਣ ਅਫਸਰ ਜਲਾਲਾਬਾਦ ਨੂੰ ਇਸ ਸੰਬੰਧੀ ਸ਼ਿਕਾਇਤ ਕੀਤੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਕਤ ਸਾਰਾ ਵਾਕਿਆ ਉੱਥੇ ਲੱਗੇ ਕੈਮਰਿਆਂ ਵਿੱਚ ਸਬੂਤ ਵਜੋਂ ਆਪ ਜੀ ਨੂੰ ਮਿਲ ਸਕਦਾ ਹੈ। ਇਹ ਸਾਰਾ ਵਾਕਿਆ ਸੱਤਾਧਾਰੀ ਧਿਰ ਦੇ ਇਸ਼ਾਰੇ ਤੇ ਹੋਇਆ। ਆਮ ਆਦਮੀ ਪਾਰਟੀ ਦੇ ਉੱਤੇ ਦੋਸ਼ ਲਾਏ ਜਾ ਰਹੇ ਨੇ। ਸੋ ਆਪ ਜੀ ਨੂੰ ਇਸ ਦਰਖਾਸਤ ਰਾਹੀਂ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਸਾਨੂੰ ਸੰਵਿਧਾਨ ਨੇ ਚੋਣ ਲੜਨ ਦਾ ਅਧਿਕਾਰ ਦਿੱਤਾ ਉਹ ਸਾਨੂੰ ਦਵਾਇਆ ਜਾਵੇ ਤੇ ਉਕਤ ਪੁਲਿਸ ਮੁਲਾਜ਼ਮ ਸੰਬੰਧਿਤ ਅਧਿਕਾਰੀ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਹ ਸਾਰੇ ਜਿਹੜੇ ਨਾਮ ਤੁਹਾਨੂੰ ਦੱਸੇ ਨੇ, ਉਹਨਾਂ ਦੇ ਵੱਲੋਂ ਇੱਕ ਬੇਨਤੀ ਪੱਤਰ ਦੇ ਦਿੱਤਾ ਗਿਆ। ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਸ ਦੀ ਜਿਹੜੀ ਆ ਕਾਪੀ ਭੇਜ ਦਿੱਤੀ ਗਈ ਹੈ, ਡੀਜੀਪੀ ਪੰਜਾਬ ਨੂੰ ਇਸ ਦੇ ਬਾਰੇ ਸ਼ਿਕਾਇਤ ਦੇ ਦਿੱਤੀ ਗਈ ਹੈ। ਇਸ ਸੰਬੰਧੀ ਵੱਖ-ਵੱਖ ਧਿਰਾਂ ਦੇ ਵੱਲੋਂ ਬਿਆਨ ਕੀਤਾ ਗਿਆ। ਹੁਣ ਇੱਕ ਇੱਕ ਕਰਕੇ ਬਿਆਨ ਸਾਂਝਾ ਕਰਦੇ ਹਾਂ ਕਿ ਉੱਥੋਂ ਦੇ ਲੋਕ ਕੀ ਕਹਿ ਰਹੇ ਨੇ, ਇਸ ਮਾਮਲੇ ਦੇ ਵਿੱਚ ਕਿਸ ਨੇ ਕੀ ਆਖਿਆ। ਸਭ ਤੋਂ ਪਹਿਲਾਂ ਵਿਧਾਇਕ ਸੰਦੀਪ ਜਾਖੜ ਦਾ ਬਿਆਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਉਹ ਵੀ ਉਸ ਧਰਨੇ ਦੇ ਵਿੱਚ ਸ਼ਾਮਲ ਸਨ ਤੇ ਤੀਜੇ ਦਿਨ ਦੇ ਵਿੱਚ ਐਂਟਰੀ ਹੋ ਚੁੱਕੀ ਹੈ ਇਸ ਧਰਨੇ ਦੀ। ਤਾਂ ਤੁਸੀਂ ਸੁਣੋ ਕਿ ਉਹ ਕੀ ਕਹਿ ਰਹੇ ਨੇ।
ਤੇ ਤੁਸੀਂ ਵੇਖ ਲਓ ਕਿਵੇਂ ਜਲਾਲਾਬਾਦ ਦੇ ਵਿੱਚ ਜਿਹੜਾ ਕੁਝ ਹੋਇਆ, ਲੋਕਤੰਤਰ ਨੂੰ ਜਿਹੜੀ ਲੋਕਤੰਤਰ ਦੀ ਹੱਤਿਆ ਹੋਈ ਹੈ, ਜਿਹੜੀ ਗੁੰਡਾਗਰਦੀ ਬਦਮਾਸ਼ੀ ਜਿਹੜੀ ਕੱਲ ਹੋਈ ਹੈ, ਉਹ ਸਾਰਿਆਂ ਦੇ ਸਾਹਮਣੇ ਔਨ ਰਿਕਾਰਡ ਹੈ। ਤੁਸੀਂ ਵੀ ਉਹ ਵੀਡੀਓਜ਼ ਵੇਖੇ ਹੋਣੇ। ਜਿਹੜੀ ਸਾਡੀ ਮਾਤਰ ਸ਼ਕਤੀ ਹੈ, ਸਾਡੀ ਮਾਤਾਵਾਂ ਭੈਣਾਂ ਜਿਹੜੇ ਆਪਣੇ ਫਾਰਮ ਭਰਨ ਆਏ ਸੀ, ਉਹਨਾਂ ਨਾਲ ਪੁਲਿਸ ਨੇ ਕਿਸ ਤਰੀਕੇ ਦਾ ਵਿਵਹਾਰ ਕੀਤਾ, ਮੈਂ ਤਾਂ ਸੁਣ ਕੇ ਹੈਰਾਨ ਆ ਵੀ ਜਿਹੜੇ ਬਦਮਾਸ਼ੀ ਕਰ ਰਹੇ ਸੀ ਉਹਨਾਂ ਨੂੰ ਤਾਂ ਪੁਲਿਸ ਨੇ ਨੱਥ ਪਾਈ ਨਹੀਂ। ਉਹ ਤਾਂ ਅੱਜ ਤੱਕ ਹੁਣ ਮੇਰੇ ਖਿਆਲ ਕੱਲ ਦਾ ਸਾਰਾ ਦਿਨ, ਕੱਲ ਸਾਰੀ ਰਾਤ, ਅੱਜ ਵੀ ਹੁਣ ਤੱਕ ਕੋਈ ਪਤਾ ਹੀ ਨਹੀਂ ਉਹ ਕਿਹੜੇ ਬਦਮਾਸ਼ ਸੀਗੇ। ਸਰੇਆਮ ਗੁੰਡਾਗਰਦੀ ਹੋਈ ਹੈ, ਗੋਲੀਆਂ ਚੱਲੀ ਹੈ, ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ।
ਤੁਸੀਂ ਖੁਦ ਸੁਣਿਆ ਕਿ ਉਹਨਾਂ ਨੇ ਕੀ ਦੋਸ਼ ਲਾਏ ਨੇ। ਇਸ ਤੋਂ ਇਲਾਵਾ ਭਾਰਤੀ ਕਮਿਊਨਿਸਟ ਪਾਰਟੀ ਦੇ ਜ਼ਿਲ੍ਹਾ ਮੀਤ ਸਕੱਤਰ ਸੁਰਿੰਦਰ ਢੰਡੀਆਂ, ਉਹ ਵੀ ਇਸ ਧਰਨੇ ਦੀ ਅਗਵਾਈ ਕਰ ਰਹੇ ਨੇ। ਉਹਨਾਂ ਨੇ ਕੀ ਆਖਿਆ, ਉਹ ਵੀ ਸੁਣੋ।
ਜਿਨ੍ਹਾਂ ਨੇ ਸਰਪੰਚੀ ਦੀ ਦਰਖਾਸਤ ਭਰਨ ਵਾਸਤੇ ਗਏ ਸੀ, ਉਹਨਾਂ ਦੀ ਡੀਐਸਪੀ ਨੇ ਫਾਈਲਾਂ ਖੋਹ ਕੇ ਉਹਨਾਂ ਨੂੰ ਬੰਦੀ ਬਣਾ ਕੇ ਉਹਨਾਂ ਨੂੰ ਇਸ ਚੋਣ ਤੋਂ ਵਾਂਝਾ ਰੱਖਿਆ। ਸੋ ਅਸੀਂ ਉਸ ਵੇਲੇ ਹੀ ਉੱਚ ਅਧਿਕਾਰੀਆਂ ਦੇ ਧਿਆਨ 'ਚ ਲੈ ਆਂਦੀ ਸੀ, ਬਕਾਇਦਾ ਮੇਲ ਵੀ ਉਹਨਾਂ ਨੂੰ ਕੱਢ ਦਿੱਤੀਆਂ ਗਈਆਂ ਸੀ। ਕੱਲ ਢਾਈ ਵਜੇ ਤੱਕ ਸਾਡੇ ਕੋਲ ਦੁਬਾਰਾ ਫਾਈਲਾਂ ਲੈ ਕੇ ਕਿ ਜਿਹੜੇ ਤੁਹਾਡੀਆਂ ਫਾਈਲਾਂ ਖੋਹੀਆਂ ਸੀ ਉਹਨੂੰ ਸਬਮਿਟ ਕਰਕੇ ਇਸ ਪਿੰਡ ਦਾ ਇਲੈਕਸ਼ਨ ਕਰਵਾਵਾਂਗੇ, ਪਰ ਪੂਰੇ ਤਿੰਨ ਵਜੇ ਸਾਨੂੰ ਜਵਾਬ ਦੇਤਾ ਵੀ ਇਹ ਨਹੀਂ ਹੋ ਸਕਦਾ। ਸੋ ਅਸੀਂ ਮਜਬੂਰੀ ਵੱਸ ਹੋ ਕੇ ਜਿਹੜਾ ਕੱਲ ਐਲਾਨ ਕੀਤਾ ਸੀ ਵੀ ਅਣਮਿੱਥੇ ਸਮੇਂ ਵਾਸਤੇ ਇਹ ਸਾਨੂੰ ਧਰਨਾ ਲਾਉਣਾ ਪਏਗਾ, ਰੋਡ ਜਾਮ ਕਰਨਾ ਪਏਗਾ, ਕਿਉਂਕਿ ਜੇ ਇਸੇ ਤਰ੍ਹਾਂ ਲੋਕਤੰਤਰ ਦੀ ਹੱਤਿਆ ਹੁੰਦੀ ਰਹੀ ਤੇ ਲੋਕਾਂ ਦਾ ਵਿਸ਼ਵਾਸ ਇਸ ਲੋਕਤੰਤਰ ਤੋਂ, ਇਸ ਵੋਟ ਤੰਤਰ ਤੋਂ ਉੱਠੇਗਾ। ਕਿਸੇ ਨੇ ਜੁਰਤ ਨਹੀਂ ਕਰਨੀ ਅੱਗੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ।
ਮੰਗ ਇਹੀ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਹੈ, ਚਾਹੇ ਪੁਲਿਸ ਪ੍ਰਸ਼ਾਸਨ ਹੈ ਜਾਂ ਕੋਈ ਹੋਰ ਸੱਤਾ ਧਿਰ ਦੇ ਨੁਮਾਇੰਦੇ ਸਨ ਜਾਂ ਵਰਕਰ ਸਨ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਹਾਲਾਂਕਿ ਅੱਜ ਸੱਤ ਅਕਤੂਬਰ ਹੈ ਤੇ ਉਹ ਦਿਨ ਹੈ ਜਦੋਂ ਕਾਗਜ਼ ਵਾਪਸ ਲਏ ਜਾਣੇ ਆ, ਪਰ ਉਹਨਾਂ ਦਾ ਕੀ ਬਣੇਗਾ ਜਿਨ੍ਹਾਂ ਦੇ ਕਾਗਜ਼ ਭਰਨ ਹੀ ਨਹੀਂ ਦਿੱਤੇ ਗਏ, ਨਾਮਜ਼ਦਗੀ ਪੱਤਰ ਦਾਖਲ ਹੀ ਨਹੀਂ ਕਰਨ ਦਿੱਤੇ ਗਏ, ਫਾਈਲਾਂ ਖੋਹ ਲਈਆਂ ਗਈਆਂ। ਤਾਂ ਇਸ ਦੇ ਖਿਲਾਫ ਹੁਣ ਕੀ ਕਰਨਾ, ਧਰਨਾ ਕਦੋਂ ਤੱਕ ਜਾਰੀ ਰਹੇਗਾ, ਇਸ ਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਤਸਵੀਰਾਂ ਸਾਹਮਣੇ ਆ ਸਕਦੀਆਂ ਨੇ। ਪਰ ਇਸ ਮਾਮਲੇ ਦੇ ਵਿੱਚ ਵੱਖ-ਵੱਖ ਧਿਰਾਂ ਦੇ ਆਗੂ ਉੱਥੇ ਮੌਜੂਦ ਸਨ, ਜਿਨ੍ਹਾਂ ਦੇ ਵਿੱਚ ਸਰਬ ਭਾਰਤ ਨੌਜਵਾਨ ਸਭਾ ਦੇ ਸੂਬਾ ਪ੍ਰਧਾਨ ਐਡਵੋਕੇਟ ਪਰਮਜੀਤ ਸਿੰਘ ਢਾਬਾ, ਏਆਈਐਸਐਫ ਦੇ ਸੂਬਾ ਪ੍ਰਧਾਨ ਰਮਨ ਧਰਮੂਵਾਲਾ ਤੇ ਸੀਪੀਆਈ ਬਲਾਕ ਗੁਰੂ ਹਰਸਹਾਏ ਦੇ ਸਕੱਤਰ ਕਾਮਰੇਡ ਬਲਵੰਤ ਚੌਹਾਨਾ ਤੇ ਕੁੱਲ ਹਿੰਦ ਕਿਸਾਨ ਸਭਾ ਦੇ ਆਗੂ ਕ੍ਰਿਸ਼ਨ ਧਰਮੂਵਾਲਾ, ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਆਗੂ ਨਰਿੰਦਰ ਢਾਬਾ, ਪੰਜਾਬ ਕਿਸਾਨ ਸਭਾ ਦੇ ਆਗੂ ਅਸ਼ੋਕ ਕੰਬੋਜ, ਗੁਰਦਿਆਲ ਢਾਬਾ, ਕਰਨੈਲ ਬੱਗੇ ਕੇ ਸਟਾਲਿਨ ਲਮੋਚੜ ਨੇ ਵੀ ਸ਼ਮੂਲੀਅਤ ਕੀਤੀ। ਇਸ ਮਸਲੇ ਦੇ ਵਿੱਚ ਜ਼ਿਲ੍ਹਾ ਚੋਣ ਅਧਿਕਾਰੀ ਤੇ ਡਿਪਟੀ ਕਮਿਸ਼ਨਰ ਮੈਡਮ ਅਮਰਪ੍ਰੀਤ ਕੌਰ ਸੰਧੂ ਦੇ ਉੱਤੇ ਵੀ ਖਿਲਾਫ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਨੇ ਦੋਸ਼ ਲਾਇਆ ਕਿ ਜ਼ਿਲ੍ਹਾ ਚੋਣ ਅਧਿਕਾਰੀ ਵੱਲੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਬਿਲਕੁਲ ਵੀ ਸੰਜੀਦਗੀ ਨਹੀਂ ਦਿਖਾਈ ਜਾ ਰਹੀ ਔਰ ਕੰਮ ਵੀ ਨਹੀਂ ਕੀਤਾ ਜਾ ਰਿਹਾ, ਸਿਰਫ ਕਮਰੇ ਦੇ ਵਿੱਚ ਉਹ ਬੈਠੇ ਨੇ, ਕੰਮ ਕਰਨ ਦੇ ਮੂਡ ਵਿੱਚ ਨਜ਼ਰ ਨਹੀਂ ਆ ਰਹੇ। ਜਦ ਕਿ ਹਾਲਾਤ ਇਹ ਨੇ ਕਿ ਲੋਕਾਂ ਦੇ ਨਾਮਜ਼ਦਗੀ ਪੱਤਰ ਫਾੜੇ ਗਏ ਨੇ, ਖੋਹੇ ਗਏ ਨੇ, ਗੋਲੀਆਂ ਤੱਕ ਚੱਲੀਆਂ ਨੇ, ਪਰੰਤੂ ਜ਼ਿਲ੍ਹਾ ਚੋਣ ਅਧਿਕਾਰੀ ਮੈਡਮ ਡੀਸੀ ਆਪਣੇ ਕਮਰੇ ਵਿੱਚ ਬੈਠ ਕੇ ਸਭ ਕੁਝ ਮੂਕ ਦਰਸ਼ਕ ਬਣ ਕੇ ਵੇਖ ਰਹੇ ਨੇ। ਇਹ ਸਾਰੇ ਦੋਸ਼ ਲਾਏ ਗਏ ਨੇ। ਹੁਣ ਦੇਖਦੇ ਹਾਂ ਕਿ ਇਸ ਸੰਬੰਧੀ ਪ੍ਰਸ਼ਾਸਨ ਪ੍ਰਦਰਸ਼ਨਕਾਰੀਆਂ ਨੂੰ, ਧਰਨਾਕਾਰੀਆਂ ਨੂੰ ਕਦੋਂ ਸੰਤੁਸ਼ਟ ਕਰਵਾ ਪਾਉਂਦਾ ਹੈ। ਪਰ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਹੋਏ, ਕੀ ਉਹਨਾਂ ਨੂੰ ਸਮਾਂ ਦਿੱਤਾ ਜਾਏਗਾ? ਜੇ ਨਹੀਂ ਦਿੱਤਾ ਜਾਂਦਾ, ਕੀ ਉਸ ਗ੍ਰਾਮ ਪੰਚਾਇਤ ਦੀ ਚੋਣ ਰੱਦ ਹੋਵੇਗੀ, ਬਾਅਦ ਵਿੱਚ ਕਰਾਈ ਜਾਵੇਗੀ? ਇਸ ਦੇ ਬਾਰੇ ਫੈਸਲਾ ਹੁਣ ਪ੍ਰਸ਼ਾਸਨ ਤੇ ਸਰਕਾਰ ਨੇ ਕਰਨਾ ਹੈ। ਫਿਲਹਾਲ ਧਰਨਾਕਾਰੀਆਂ ਨੇ ਅਣਮਿੱਥੇ ਸਮੇਂ ਦੇ ਲਈ ਧਰਨਾ ਲਾ ਦਿੱਤਾ ਤੇ ਚੱਕਾ ਜਾਮ ਲਗਾਤਾਰ ਕੀਤਾ ਹੋਇਆ ਤੇ ਤੀਜੇ ਦਿਨ ਦੇ ਵਿੱਚ ਇਹ ਧਰਨਾ ਸ਼ਾਮਲ ਹੋ ਚੁੱਕਾ ਹੈ।